ਪਿਆਰੇ ਬੱਚਿਓ ਔਰ ਪੇਰੈਂਟਸ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਮੌਕੇ ਤੇ ਸਾਰੀ ਮੈਨੇਜਮੈਂਟ ਨੂੰ, ਫੈਕਲਟੀ ਮੈਂਬਰਸ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਇਹ ਇਵੈਂਟ ਜਿਹੜਾ ਆਰਗੇਨਾਈਜ਼ ਹੋਇਆ, ਉਹਦੇ ਲਈ ਤੁਹਾਡੀ ਜਿਹੜਾ ਤੁਸੀਂ ਸਮਾਂ ਕੱਢਿਆ, ਉਹਦੇ ਲਈ ਤੁਹਾਡਾ ਧੰਨਵਾਦ ਹੈ। ਕਿਉਂਕਿ ਇਨਸਾਨ ਦਾ ਸਭ ਤੋਂ ਕੀਮਤੀ ਚੀਜ਼ ਹੀ ਜਿਹੜੀ ਸਮਾਂ ਹੁੰਦਾ। ਜਦੋਂ ਤੁਸੀਂ ਸਮੇਂ ਦੀ ਸਾਂਝ ਪਾਉਂਦੇ ਹੋ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਜਿਹੜੀ ਤੁਹਾਡੀ ਨਿੱਘੀ ਸਾਂਝ ਹੈ, ਉਹਦਾ ਧੰਨਵਾਦ ਸਭ ਤੋਂ ਪਹਿਲਾਂ ਕਰਨਾ ਚਾਹੀਦਾ। ਬੀਤੇ ਹੋਏ ਸਮੇਂ ਤੋਂ ਆਪਾਂ ਸਿੱਖ ਸਕਦੇ ਹਾਂ। ਵਰਤਮਾਨ ਸਮੇਂ ਦੇ ਵਿੱਚ ਆਪਾਂ ਸਾਰਾ ਕੁਝ ਕਰਨਾ ਹੁੰਦਾ, ਲੇਕਿਨ ਆਉਣ ਵਾਲੇ ਸਮੇਂ ਨੂੰ ਅਸੀਂ ਭਾਂਪ ਸਕਦੇ ਹਾਂ, ਅਸੀਂ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਇਹ ਬੱਚੇ ਜਿਹੜੇ ਆ ਇੱਕ ਵਾਈਟ ਪੇਪਰ ਦੀ ਤਰ੍ਹਾਂ, ਅਸੀਂ ਜੋ ਸਿਖਾਵਾਂਗੇ, ਕਿਉਂਕਿ ਕਿਸੇ ਵੀ ਦੇਸ਼ ਦਾ, ਕਿਸੇ ਵੀ ਸੂਬੇ ਦਾ, ਕਿਸੇ ਵੀ ਸੁਸਾਇਟੀ ਦਾ ਜਿਹੜਾ ਕਿਰਦਾਰ ਹੈ, ਉਹ ਉਸ ਸਿਸਟਮ ਦਾ ਸ਼ੀਸ਼ਾ ਹੁੰਦਾ, ਕਿਉਂਕਿ ਜਿਹੋ ਜਿਹਾ ਸਾਡਾ ਕਿਰਦਾਰ ਹੈ, ਅਸੀਂ ਉਹੋ ਜਿਹੇ ਕੰਮ ਸਮਾਜ ਦੇ ਵਿੱਚ ਕਰਦੇ ਹਾਂ। ਮੈਂ ਤਾਂ ਇੱਕ ਦੋ ਗੱਲਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ, ਕਿਉਂਕਿ ਖੇਡਾਂ ਕਰਕੇ ਮੈਨੂੰ ਦੁਨੀਆ ਦੇ ਵਿੱਚ ਵਿਚਰਨ ਦਾ ਮੌਕਾ ਮਿਲਿਆ, ਕਿਉਂਕਿ ਬਹੁਤ ਦੇਸ਼ ਵੀ ਘੁੰਮ ਲਏ ਤੇ ਵਿਦੇਸ਼ ਵੀ ਘੁੰਮ ਲਏ, ਲੇਕਿਨ punjab ਵਰਗੀ ਪੀਸ ਆਫ ਲੈਂਡ ਕਿਤੇ ਹੈ ਨਹੀਂ। ਇਹੋ ਜਿਹਾ ਮੌਸਮ ਤੇ ਜ਼ਰਖੇਜ਼ ਮਿੱਟੀ ਤੇ ਬਹੁਤ ਵਧੀਆ ਪੌਣ ਪਾਣੀ, ਲੇਕਿਨ ਜੇ ਕਿਤੇ ਕਮੀ ਪੇਸ਼ੀ ਆ, ਉਹ ਸਾਡੀ ਸੋਚ ਦੀ ਕਮੀ ਪੇਸ਼ੀ ਆ। ਮੈਂ ਇਹ ਮਹਿਸੂਸ ਕਰਦਾ ਕਿ ਜਿੰਨਾ ਚਿਰ ਸਾਡਾ ਭਾਈਚਾਰਾ, ਸਾਡੀ ਜਿਹੜੀ ਮੁੱਢਲੀ ਸਮੱਸਿਆ, ਅਸੀਂ ਜੇ ਤਾਏ ਨੇ ਖੱਬੇ ਨੂੰ ਜਾਣਾ ਤੇ ਚਾਚੇ ਨੇ ਪੱਕਾ ਹੀ ਆ ਵੀ ਉਹਨੇ ਸੱਜੇ ਨੂੰ ਜਾਣਾ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ, ਮੱਥਾ ਵੀ ਟੇਕਦੇ ਹਾਂ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕਰਦੇ ਹਾਂ, ਲੇਕਿਨ ਭਲਾ ਮੈਨੂੰ ਲੱਗਦਾ ਵੀ ਆਪਣੇ ਤਾਏ ਚਾਚੇ ਦਾ ਵੀ ਨਹੀਂ ਮੰਗਦੇ। ਇਹ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਆ। ਅਸੀਂ ਮਿਹਨਤੀ ਵੀ ਆ, ਅਸੀਂ ਰਿਸਕ ਵੀ ਲੈਂਦੇ ਆ, ਲੇਕਿਨ ਅਸੀਂ ਬਹੁਤ ਜ਼ਿਆਦਾ ਵਿਜ਼ੂਅਲਾਈਜ਼ ਨਹੀਂ ਕਰਦੇ।
ਕੁਝ ਸਾਡੇ ਬਜ਼ੁਰਗ ਵਿੱਚ ਬੈਠੇ ਹੋਣਗੇ ਜਿਹੜੇ ਅੱਜ ਅੱਸੀ ਜਾਂ ਨੱਬੇ ਸਾਲ ਦੀ ਏਜ ਗਰੁੱਪ ਦੇ ਵਿੱਚ ਹੈ, ਤੇ ਮੈਂ ਕਦੀ-ਕਦੀ ਬਜ਼ੁਰਗਾਂ ਕੋਲ ਜਾ ਕੇ ਬੈਠਦਾ ਹੁੰਦਾ ਪਿੰਡਾਂ ਦੇ ਵਿੱਚ, ਆ ਜਦੋਂ ਦਾ ਪਬਲਿਕ ਲਾਈਫ ਦੇ ਵਿੱਚ ਆਇਆ, ਤੇ ਮੈਨੂੰ ਕਦੀ-ਕਦੀ ਇਹ ਮਹਿਸੂਸ ਹੋਣ ਲੱਗ ਪਿਆ ਜਿਹੜਾ ਪੜ੍ਹਿਆ ਲਿਖਿਆ ਤੇ ਸਿਆਣਾ ਇੱਕੋ ਹੀ ਗੱਲ ਆ ਕਿ ਦੋ ਅਲੱਗ-ਅਲੱਗ ਚੀਜ਼ਾਂ। ਕਿਉਂਕਿ ਸਾਡੇ ਬਜ਼ੁਰਗਾਂ ਨੇ ਭਾਵੇਂ ਉਹ ਘੱਟ ਪੜ੍ਹੇ ਸੀ, ਲੇਕਿਨ ਉਹਨਾਂ ਨੇ ਸਾਡੇ ਸਮਾਜ ਦਾ ਤਾਣਾ ਬਾਣਾ ਜਿਹੜਾ ਉਹ ਬਿਹਤਰ ਤਰੀਕੇ ਨਾਲ ਸੰਭਾਲਿਆ ਹੋਇਆ ਸੀ। ਅੱਜ ਅਸੀਂ ਕਮਿਊਨੀਕੇਟ ਕਰ ਸਕਦੇ ਹਾਂ, ਇੱਕ ਸਾਡੇ ਲਈ ਐਡਵਾਂਟੇਜ ਹੈ। ਲੇਕਿਨ ਕੀ ਅਸੀਂ ਇੱਕ ਚੰਗੇ ਇਨਸਾਨ ਬਣ ਕੇ ਸਮਾਜ ਦੇ ਵਿੱਚ ਅੱਗੇ ਵਿਚਰ ਰਹੇ ਹਾਂ? ਉਸ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ? ਉਸ ਸਮਾਜ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਕਿਉਂਕਿ ਦੁਨੀਆ ਕਹਿੰਦੀ ਬਹੁਤ ਤਰੱਕੀ ਕਰ ਲਈ ਅਸੀਂ, ਕਿਉਂਕਿ ਟੈਕਨੋਲੋਜੀ ਦੇ ਵਿੱਚ, ਸਾਇੰਸ ਦੇ ਵਿੱਚ ਬਹੁਤ ਰਿਸਰਚ ਹੋਈ ਹੈ, ਲੇਕਿਨ ਇਨਸਾਨ ਹੌਲੀ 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 ਜਿਹੜਾ ਉਹ ਤੰਗੀ ਦੇ ਵਿੱਚੋਂ ਦੀ ਲੰਘ ਰਿਹਾ, ਮਾਨਸਿਕ ਤੰਗੀ ਦੇ ਵਿੱਚੋਂ ਦੀ ਵੀ ਲੰਘ ਰਿਹਾ। ਅੱਜ ਜ਼ਰੂਰਤ ਸਾਨੂੰ ਕਾਹਦੀ ਆ? ਇੱਕ ਨਰੋਈ ਸੋਚ ਤੇ ਨਰੋਈ ਸਿਹਤ ਦੀ। ਕਿਉਂਕਿ ਜੇ ਨਰੋਈ ਸੋਚ ਨਾ ਹੋਈ ਤੇ ਅਸੀਂ ਤਾਂ ਵੀ ਨਹੀਂ ਅੱਗੇ ਵੱਧ ਸਕਦੇ, ਤੇ ਜੇ ਨਰੋਈ ਸਿਹਤ ਨਾ ਹੋਈ ਤੇ ਉਹਨੇ ਨਰੋਈ ਸੋਚ ਨੂੰ ਵੀ ਅੱਗੇ ਤੋਰਨ ਨਹੀਂ ਦੇਣਾ। ਅੱਜ ਸਾਡੇ ਕੋਲ ਸਭ ਤੋਂ ਵੱਡੇ ਜਿਹੜੇ ਚੈਲੰਜਸ ਆ, ਕਿਉਂਕਿ ਟੈਕਨੋਲੋਜੀ ਨੇ ਜਿਹੜਾ ਸਾਡਾ ਮਾਈਂਡ ਹੈ ਉਹਨੂੰ ਇੰਨਾ ਕੁ ਇੰਗੇਜ ਕਰ ਦਿੱਤਾ, ਇੰਨਾ ਕੁ ਸੋਸ਼ਲ ਮੀਡੀਆ ਤੇ ਪਾਤਾ ਵੀ ਅਸੀਂ ਸ਼ਾਇਦ ਆਮ ਗੱਲਾਂ ਜਿਹੜੀਆਂ ਸੋਚਣੋਂ ਹੀ ਹਟ ਗਏ। ਔਰ ਉਹਦਾ ਨੁਕਸਾਨ ਪਤਾ ਕੀ ਹੋ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਜੋ ਇਹਦੇ ਵਿੱਚ ਪਰੋਸਿਆ ਜਾ ਰਿਹਾ ਸਾਡੇ ਮੋਬਾਈਲ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਟੈਕਨੋਲੋਜੀ ਦੇ ਵਿੱਚ, ਇਹ ਕਿਸੇ ਨਾ ਕਿਸੇ ਮਾਈਂਡ ਦੀ ਕਾਢ ਹੈ। ਔਰ ਉਸ ਮਾਈਂਡ ਦੀ ਕਾਢ ਨੂੰ ਅਸੀਂ ਖੁਦ ਨਹੀਂ ਸੋਚ ਰਹੇ ਵੀ ਅਸੀਂ ਕੀ ਕਰਨਾ, ਲੇਕਿਨ ਅਸੀਂ ਉਹਦੇ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਨ ਲੱਗ ਪਏ। ਔਰ ਇਹਦੇ ਵਿੱਚ ਨੜਿੰਨਵੇਂ ਪਰਸੈਂਟ ਝੂਠ ਹੈ, ਇੱਕ ਪਰਸੈਂਟ ਸ਼ਾਇਦ ਕਿਤੇ ਕੋਈ ਚੰਗੀ ਗੱਲ, ਦੋ ਪਰਸੈਂਟ ਸ਼ਾਇਦ ਕਿਤੇ ਕੋਈ ਚੰਗੀ ਗੱਲ ਹੋ ਜਾਵੇ। ਸਾਡੇ ਬੱਚਿਆਂ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਜਿਹੜੀ ਆ ਉਹ ਤੁਹਾਡਾ ਜਿਹੜਾ, ਕਿਉਂਕਿ ਟੈਕਨੋਲੋਜੀ ਮਾਈਂਡ ਦੇ ਵਿੱਚ ਘਰ ਕਰ ਗਈ ਹੈ, ਐਡਿਕਸ਼ਨ ਹੋ ਰਹੀ ਆ। ਅੱਜ ਤੱਕ ਪੁਰਾਣੇ ਸਮਿਆਂ ਦੇ ਵਿੱਚ ਮੈਂ ਤਾਂ ਨਹੀਂ ਕਦੀ ਸੁਣਿਆ ਸੀ ਵੀ ਕੋਈ ਬੱਚਾ ਡਿਪਰੈਸ਼ਨ ਦੇ ਵਿੱਚ ਚਲੇ ਗਿਆ, ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਚਲੇ ਗਿਆ। ਹਜੇ ਪਿੰਡਾਂ ਦੇ ਵਿੱਚ ਤਾਂ ਆਪਣੇ ਹਜੇ ਵੀ ਘੱਟ ਹੈ, ਲੇਕਿਨ ਸ਼ਹਿਰਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਇਹ ਬਿਮਾਰੀ ਇਦਾਂ ਵੱਧ ਰਹੀ ਆ ਕਿ ਉਹ ਫਲਾਨਾ ਵੀ ਡਿਪਰੈਸ਼ਨ 'ਚ ਆ, ਫਲਾਨਾ ਵੀ ਡਿਪਰੈਸ਼ਨ 'ਚ ਆ। ਅੱਜ ਸਾਨੂੰ ਸਿੰਪਲ ਲਾਈਫ ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਸੀ, ਉਹਦੇ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਅੱਜ ਸਾਡੇ ਸਮਾਜ ਦੇ ਵਿੱਚ ਮੈਂ ਕਿਉਂਕਿ ਪਹਿਲਾਂ ਖਿਡਾਰੀ ਰਿਹਾ, ਫਿਰ ਪੁਲਿਸ 'ਚ ਹੋ ਗਿਆ, ਫਿਰ ਮੈਂ ਡਾਇਰੈਕਟਰ ਸਪੋਰਟਸ ਬਣ ਗਿਆ, ਫਿਰ ਮੈਂ ਹੁਣ ਤੀਸਰੀ ਵਾਰੀ mla ਵੀ ਬਣ ਗਿਆ, ਕਿਉਂਕਿ political ਲੋਕਾਂ ਦਾ ਵੀ ਹਾਲ ਮੈਂ ਦੇਖ ਲਿਆ। ਕਿਉਂਕਿ ਉਹ ਲੀਡਰਸ਼ਿਪ ਚਾਹੇ ਪਿੰਡ ਦੀ ਹੋਵੇ, ਚਾਹੇ ਉਹ ਕਿਸੇ ਮੁਹੱਲੇ ਦੀ ਹੋਵੇ, ਚਾਹੇ ਇੱਕ ਘਰ ਦੀ ਹੋਵੇ, ਜੇ ਸਾਡੇ ਵਿੱਚ ਉਹ ਠਹਿਰਾਵ ਤੇ ਦੂਰਅੰਦੇਸ਼ੀ ਨਹੀਂ ਹੈ, ਉਹ ਕਿਤੇ ਨਾ ਕਿਤੇ ਸਾਨੂੰ ਤਰੱਕੀ ਦੇ ਵਿੱਚ ਵਾਧਾ ਵੀ ਪਾਉਂਦੀ ਹੈ ਤੇ ਸਾਡੀ ਆਮ ਜ਼ਿੰਦਗੀ ਨੂੰ ਜਿਹੜੀ ਆ ਉਹ ਔਖਾ ਵੀ ਬਣਾਉਂਦੀ ਹੈ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਅੱਜ ਪੇਰੈਂਟਸ, ਕਿਉਂਕਿ ਇਹ ਬੱਚੇ ਜਿਹੜੇ ਆ ਇਹ ਤਾਂ ਬਿਲਕੁਲ ਜੋ ਆਪਾਂ ਸਿਖਾ ਦਾਂਗੇ, ਜੋ ਆਪਾਂ ਇਹਨਾਂ ਤੇ ਉੱਕਰ ਦੇਵਾਂਗੇ, ਉਹੀ ਇਹਨਾਂ ਨੇ ਬਣ ਜਾਣਾ। ਕਿਉਂਕਿ ਅੱਜ ਜਿਹੜੀ ਲੇਟੈਸਟ ਰਿਸਰਚ ਆ, ਕਿਉਂਕਿ ਜਿਹੜੀ ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦੇ ਬੱਚੇ ਨੂੰ ਉਹਦੇ ਫਿਜ਼ੀਕਲ ਤੇ ਮੈਂਟਲ ਪੈਰਾਮੀਟਰ ਦੀ ਕਰੈਕਸ਼ਨ ਕੀਤੀ ਜਾ ਸਕਦੀ ਹੈ, ਇਹਦੇ ਤੋਂ ਬਾਅਦ ਕੀਤੀ ਨਹੀਂ ਜਾ ਸਕਦੀ। ਲੇਕਿਨ ਅਸੀਂ ਕਈ ਵਾਰੀ ਅੱਠ ਸਾਲ ਤੱਕ ਦੇ ਬੱਚੇ ਨੂੰ ਅਸੀਂ ਉਹ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਔਰ ਇੱਕ ਮੈਂ ਜਦੋਂ ਡਾਇਰੈਕਟਰ ਸਪੋਰਟਸ ਬਣਿਆ ਤੇ ਮੈਂ ਦੋ ਸਾਇੰਟਿਸਟ ਬੁਲਾਏ ਆਸਟ੍ਰੇਲੀਆ ਤੋਂ, ਉਹਨਾਂ ਨੇ ਕੁਝ ਚੀਜ਼ਾਂ ਮੇਰੇ ਨਾਲ ਸਾਂਝੀਆਂ ਕੀਤੀਆਂ। ਮੈਨੂੰ ਕਹਿੰਦੇ ਕਿ ਤੁਹਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਜਾਂ ਤੁਹਾਡਾ ਜਿਹੜਾ ਨਜ਼ਰੀਆ, ਉਹ ਬੱਚਿਆਂ ਨੂੰ ਪੋਜ਼ਿਟਿਵ ਨਹੀਂ ਸਿਖਾਉਂਦਾ। ਤੇ ਮੈਂ ਉਹਨੂੰ ਇੱਕ ਐਗਜ਼ਾਮਪਲ ਦਿੱਤੀ, ਮੈਂ ਕਿਹਾ ਵੀ ਮੈਨੂੰ ਦੱਸੋ ਵੀ ਕਿੱਦਾਂ। ਉਹਨਾਂ ਨੇ ਇੱਕ ਕਾਗਜ਼ ਪਾੜ ਕੇ ਥੱਲੇ ਸਿੱਟ ਦਿੱਤਾ। ਮੈਨੂੰ ਕਹਿੰਦਾ ਵੀ ਮੈਨੂੰ ਕਹਿੰਦਾ could you explain this ਕਿ how what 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 you have to do with this piece of paper? ਵੀ ਇਸ ਤੁਸੀਂ ਜੇ ਬੱਚੇ ਨੂੰ ਐਕਸਪਲੇਨ ਕਰਨਾ ਹੋਵੇ ਵੀ ਇਸ ਪੀਸ ਆਫ ਪੇਪਰ ਦੇ ਨਾਲ ਤੂੰ ਕੀ ਕਰੇਗਾ। ਅੱਛਾ, ਆਪਣੇ ਤਾਂ ਆਮ ਹੀ ਹੁੰਦਾ ਵੀ ਆਪਾਂ ਕਹਿੰਦੇ ਆ ਬੱਚੇ ਨੂੰ ਵੀ ਚੱਕ ਕੇ ਇਹਨੂੰ ਡਸਟਬਿਨ 'ਚ ਪਾ ਦੇ। ਉਹ ਕਹਿੰਦਾ ਤੁਸੀਂ ਇੱਥੇ ਹੀ ਗਲਤੀ ਕਰ ਰਹੇ ਹੋ, ਬੱਚੇ ਨੂੰ ਇਹ ਦੱਸੋ ਵੀ ਇਹ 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 ਕਿਹਦੀ ਇਹ ਇਹਦੀ ਪਲੇਸ ਕਿਹੜੀ ਆ ਇਸ ਕਾਗਜ਼ ਦੀ। ਕਹਿੰਦਾ ਬੱਚਾ ਹੌਲੀ ਹੌਲੀ ਸੋਚਣਾ ਸ਼ੁਰੂ ਕਰੂਗਾ। ਜੇ ਤਾਂ ਉਹਨੇ ਚੱਕ ਕੇ ਡਸਟਬਿਨ 'ਚ ਪਾਤਾ, ਇਹਦਾ ਮਤਲਬ ਕਿ ਉਹਦੇ ਦਿਮਾਗ ਦਾ ਜਿਹੜਾ ਕਰੈਕਟਿਵ ਮੈਯਰਸ ਹੈ ਉਹ ਠੀਕ ਹੈ, ਤੇ ਜੇ ਉਹਨੇ ਟੇਬਲ ਤੇ ਰੱਖ ਦਿੱਤਾ ਜਾਂ ਕਿਸੇ ਹੋਰ ਤੇ ਰੱਖਤਾ, ਫਿਰ ਉਹਦੀ ਕਰੈਕਸ਼ਨ ਕਰ ਦਿਓ। ਲੇਕਿਨ ਅਸੀਂ ਹਰ ਚੀਜ਼ ਥੋਪਦੇ ਹਾਂ ਬੱਚਿਆਂ ਦੇ ਉੱਤੇ। ਸੋ ਅੱਜ ਸਾਨੂੰ ਜ਼ਰੂਰਤ ਹੈਗੀ ਆ, ਕਿਉਂਕਿ ਟੈਕਨੋਲੋਜੀ ਨੇ ਹਰ ਚੀਜ਼ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤੀ, ਬੱਚੇ ਨੂੰ ਚੰਗੀ ਤੇ ਮਾੜੀ ਚੀਜ਼ ਦੇ ਬਾਰੇ ਸਮਝਾਉਣ ਦੀ।
ਕਿਉਂਕਿ ਤੁਸੀਂ ਇੰਟਰਨੈਟ ਤੋਂ ਅੱਜ ਦੀ ਤਰੀਕ 'ਚ ਪਰਾਂ ਨਹੀਂ ਹੋ ਸਕਦੇ, ਤੁਸੀਂ ਟੈਕਨੋਲੋਜੀ ਤੋਂ ਪਰਾਂ ਨਹੀਂ ਹੋ ਸਕਦੇ, ਨਹੀਂ ਤਾਂ ਹੋਰ ਤਰ੍ਹਾਂ ਦੇ ਜਿਹੜੇ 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 ਖਿਲਾਰੇ ਆ ਸਾਡੇ ਸਮਾਜ ਦੇ ਵਿੱਚ ਪੈਂਦੇ ਆ। ਲੇਕਿਨ ਉਹਨੂੰ ਐਜੂਕੇਟ ਕਰ ਦਈਏ ਆਪਾਂ ਕਿ ਇਹਦੇ 'ਚ ਚੰਗੀ ਚੀਜ਼ ਕਿਹੜੀ ਆ ਤੇ ਮਾੜੀ ਚੀਜ਼ ਕਿਹੜੀ ਆ, ਤੇ ਜਿਹੜੀ ਮਾੜੀ ਚੀਜ਼ ਆ ਉਹ ਛੱਡ ਲਈਏ ਤੇ ਚੰਗੀ ਚੀਜ਼ ਤੇ ਜਿਹੜਾ ਹੌਲੀ ਹੌਲੀ ਪਹਿਰਾ ਦੇਣ ਸ਼ੁਰੂ ਕਰ ਲਈਏ। ਔਰ ਇੱਕ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਬੱਚਿਆਂ ਲਈ ਘੰਟਾ ਡੇਢ ਘੰਟਾ ਗਰਾਊਂਡ ਦੇ ਵਿੱਚ ਜ਼ਰੂਰ ਕੱਢਿਆ ਕਰੋ, ਕਿਉਂਕਿ ਜੇ ਤੁਸੀਂ ਆਪਣੇ ਬੱਚੇ ਦੀ ਸਿਹਤ ਦਾ ਧਿਆਨ ਨਹੀਂ ਨਾ ਰੱਖੋਗੇ, ਔਰ ਇੱਕ ਇਹਨਾਂ ਨੂੰ ਫਾਸਟ ਫੂਡ ਤੋਂ ਬਚਾ ਲਈਏ, ਕਿਉਂਕਿ ਜਿਹਦਾ ਬੇਸ ਮੈਦੇ ਦਾ, ਜਿਹੜੇ ਫਸਟ ਵਰਲਡ ਕੰਟਰੀਜ਼ ਹੈ ਉਹਨਾਂ ਨੇ ਆਪਣੇ ਵੱਲ ਨੂੰ ਉਹ ਸਾਰਾ ਜੰਕ ਫੂਡ ਤੋਰ ਦਿੱਤਾ। ਅੱਜ ਜੇ ਕਿਤੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਜਾਂ ਹੋਰ ਕੰਟਰੀਜ਼ ਦੇ ਵਿੱਚ ਵੀ ਬੱਚਿਆਂ ਦੀਆਂ ਬਹੁਤ ਪ੍ਰੋਬਲਮਸ ਆ ਗਈਆਂ, ਲੇਕਿਨ ਹੌਲੀ ਹੌਲੀ ਸਾਡੇ ਵੱਲ ਨੂੰ ਤੋਰ ਦਿੱਤਾ। ਔਰ ਗੁੱਸਾ ਨਾ ਕਰਿਓ, ਬੀਬੀਆਂ ਵੀ ਕਈ ਵਾਰੀ ਆਰਡਰ ਦੇਣ ਲੱਗੀਆਂ ਮਿੰਟ ਦੋ ਲਾਉਂਦੀਆਂ ਵੀ ਜੀ ਉਹ ਬਰਗਰ ਮੰਗਾ ਲਓ ਜੀ, ਪੀਜ਼ਾ ਮੰਗਾ ਲਓ। ਇਹ ਬਿਲਕੁਲ ਮਾੜੀ ਚੀਜ਼ ਹੈ। ਜਿਹੜੀ ਆ ਕੋਲਡ ਡਰਿੰਕਸ ਹੈ, ਇਹ ਤਾਂ ਬਿਲਕੁਲ ਜ਼ਹਿਰ ਹੈ। ਇਹਨਾਂ ਨੂੰ ਅਵੋਇਡ ਕਰ ਲਈਏ, ਕਿਉਂਕਿ ਜੇ ਅਸੀਂ ਅਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਹੀ ਸਾਡੇ ਬੱਚਿਆਂ ਨੂੰ ਇਹੋ ਜਿਹਾ ਫੂਡ ਦੇਣ ਲੱਗ ਪਏ, ਤੇ ਇਸੇ ਕਰਕੇ ਹੁਣ ਤੀਹ, ਬੱਤੀ, ਪੈਂਤੀ, ਚਾਲੀ ਸਾਲ ਤੱਕ ਬਲੱਡ ਪ੍ਰੈਸ਼ਰ ਤੇ ਸ਼ੂਗਰ ਆਮ ਜਿਹੀਆਂ ਚੀਜ਼ਾਂ ਹੋ ਗਈਆਂ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਕਿਉਂਕਿ ਸਾਰਾ ਸਮਾਜ ਜਿਹੜਾ ਉਹ ਸਾਡੇ ਇੱਕ ਸਿਸਟਮ ਦਾ ਆਈਨਾ ਹੁੰਦਾ, ਉਹਨੂੰ ਆਪਾਂ ਪੋਜ਼ਿਟਿਵਲੀ ਅੱਗੇ ਵਧਾਈਏ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਅੱਧਾ ਗਲਾਸ ਖਾਲੀ ਨਹੀਂ ਦੇਖਿਆ, ਅੱਧਾ ਭਰਿਆ ਹੋਇਆ ਦੇਖਿਆ। ਕਿਉਂਕਿ ਹਰ ਹਰ ਜ਼ਿੰਦਗੀ ਨੂੰ ਜੀਣ ਦਾ ਇੱਕ ਨਜ਼ਰੀਆ। ਸਮੱਸਿਆਵਾਂ ਬਹੁਤ ਹੈ, ਅਸੀਂ ਕ੍ਰਿਬ ਵੀ ਬਹੁਤ ਕਰਦੇ ਹਾਂ, ਕਿਉਂਕਿ ਜਿਹਨੇ ਕੁਝ ਨਾ ਕਰਨਾ ਹੋਵੇ ਉਹਦੇ ਕੋਲ ਬਹਾਨੇ ਬਹੁਤ ਹੈ, ਜਿਹਨੇ ਕਰਨਾ ਹੋਵੇ ਉਹਦੇ ਕੋਲ ਕੋਈ ਬਹਾਨਾ ਨਹੀਂ। ਕਿਉਂਕਿ ਬੜੇ ਜ਼ਿੰਦਗੀ ਦੇ ਤਜਰਬੇ ਹੋਏ ਇਹੋ ਜਿਹੇ। ਮੈਂ ਇੱਕ ਵਾਰੀ ਇੱਕ ਕੋਚ ਇੰਗਲੈਂਡ ਤੋਂ ਬੁਲਾ ਲਿਆ। ਸਾਡੇ ਕੋਚ ਜਿਹੜੇ ਸੀ ਉਹ ਬਹੁਤ ਕ੍ਰਿਬ ਕਰਦੇ ਸੀ ਕਿ ਸਾਡੇ ਕੋਲ ਜਿਮ ਹੈ ਨਹੀਂ, ਸਾਡੇ ਕੋਲ ਆਹ ਚੀਜ਼ ਹੈ ਨਹੀਂ, ਸਾਡੇ ਕੋਲ ਆਹ ਚੀਜ਼ ਹੈ ਨਹੀਂ। ਉਹ ਮੈਨੂੰ ਕਹਿੰਦਾ ਕਿ ਪ੍ਰਗਟ, ਕੁਛ ਟਾਇਰ ਅਲੱਗ-ਅਲੱਗ ਸਾਈਜ਼ ਦੇ ਟਾਇਰ ਮਿਲ ਸਕਦੇ ਆ ਤੇ ਇੱਕ ਰੱਸਾ ਮਿਲ ਸਕਦਾ? ਮੈਂ ਕਿਹਾ ਹਾਂ, ਇਹ ਤਾਂ ਮਿਲ ਜਾਣਗੇ, ਪਰ ਇਹਦਾ ਕਰਨਾ ਕੀ ਆ? ਉਹਨੇ ਰਾਤ ਨੂੰ ਉਹ ਟਾਇਰ ਦੇ ਨਾਲ ਰੱਸਾ ਬੰਨ੍ਹ ਕੇ ਉਹਦੀਆਂ ਅਲੱਗ-ਅਲੱਗ ਇਹੋ ਜਿਹੀਆਂ ਦਸ ਬਾਰਾਂ ਐਕਸਰਸਾਈਜ਼ਾਂ ਬਣਾਈਆਂ ਜਿਹੜੀਆਂ ਅਸੀਂ ਜਿੰਮ 'ਚ ਵੀ ਨਹੀਂ ਕਰ ਸਕਦੇ। ਤੇ ਉਸ ਗੱਲ ਲਈ, ਕਿਉਂਕਿ ਜਦੋਂ ਤੁਸੀਂ ਸਿੱਖਣ ਦੀ ਜਾਂ ਕਰਨ ਦੀ ਸਮਰੱਥਾ ਜਿਹੜੀ ਡਿਵੈਲਪ ਕਰਦੇ ਆ, ਤੇ ਫਿਰ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਜਿਹੜਾ ਉਹ ਨਾਮੁਮਕਿਨ ਨਹੀਂ ਹੁੰਦਾ, ਹਰ ਚੀਜ਼ ਮੁਮਕਿਨ ਹੈ। ਅਸੀਂ ਸਵੇਰ ਤੋਂ ਮੈਨੂੰ ਲੱਗਦਾ ਸ਼ੁਕਰਾਨਾ ਕਰਨੋਂ ਹਟ ਗਏ, ਕਿਉਂਕਿ ਕਿੰਨੇ ਲੋਕ ਹੋਣਗੇ ਜਿਹੜੇ ਅੱਜ ਸਵੇਰੇ ਉੱਠੇ ਹੀ ਨਹੀਂ।
ਤੇ ਸਾਨੂੰ ਇੰਨਾ ਵਧੀਆ ਸਰੀਰ ਦਿੱਤਾ ਆ, ਸੁਣ ਸਕਦਾ, ਦੇਖ ਸਕਦਾ, ਸੁੰਘ ਸਕਦਾ, ਸਮਝ ਸਕਦਾ, ਤੇ ਹਰ ਚੀਜ਼ ਜਿਹੜੀ ਆ ਸਾਨੂੰ ਪਰਮਾਤਮਾ ਨੇ ਦੇਤੀ, ਪਰ ਅਸੀਂ ਸ਼ੁਕਰਾਨਾ ਕਰਨੋਂ ਹਟ ਗਏ। ਕਿਉਂਕਿ ਕਦੀ ਇਮੈਜਿਨ ਕਰਕੇ ਦੇਖੋ, ਕਈ ਵਾਰੀ ਅਸੀਂ ਬੂਟਾਂ ਤੋਂ ਹੀ ਔਖੇ ਹੋਈ ਜਾਂਦੇ ਵੀ ਸਾਡੇ ਕੋਲ ਫਲਾਨੇ ਬੂਟ ਹੈ ਨਹੀਂ, ਸਾਡੇ ਕੋਲ ਫਲਾਨੇ ਸ਼ੂਜ਼ ਹੈ ਨਹੀਂ। ਕਈ ਵਾਰੀ ਕਿਸੇ ਦੇ ਪੈਰ ਹੀ ਨਹੀਂ ਹੁੰਦੇ। ਲੇਕਿਨ ਅਸੀਂ ਉਹ ਕਦਰਾਂ ਕੀਮਤਾਂ ਜਿਹੜੀਆਂ ਹੌਲੀ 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 ਸਮਾਜ ਦੇ ਵਿੱਚੋਂ ਅਸੀਂ ਸੋਚਦੇ ਹਾਂ ਵੀ ਸ਼ਾਇਦ ਆ ਜਿਹੜੀ ਟੈਕਨੋਲੋਜੀ ਦੇ ਨਾਲ, ਆ ਜਿਹੜੀ ਚਮਕ ਦਮਕ ਦੇ ਨਾਲ ਸ਼ਾਇਦ ਇਹੀ ਜ਼ਿੰਦਗੀ ਆ, ਇਹ ਜ਼ਿੰਦਗੀ ਨਹੀਂ ਹੈਗੀ। ਆਪਾਂ ਉਹਨੂੰ ਸਿੰਪਲ ਕਰੀਏ, ਆਪਾਂ ਉਲਝ ਜਾਵਾਂਗੇ। ਬਹੁਤ ਲੋਕ ਉਲਝ ਗਏ ਆ, ਸੱਚੀ ਗੱਲ ਹੈ। ਮੈਂ ਕਈ ਵਾਰੀ ਦੇਖਦਾ ਲੋਕਾਂ ਦੇ ਤਿਆਰ ਹੋਣ ਨੂੰ ਹੀ ਚਾਰ ਚਾਰ ਪੰਜ ਪੰਜ ਘੰਟੇ ਲੱਗ ਜਾਂਦੇ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਕੋਲ ਚੌਵੀ ਘੰਟੇ ਆ, ਤੇ ਜੇ ਉਹਦੀ ਲਾਈਫ ਨੂੰ ਤੁਸੀਂ ਐਨਾਲਾਈਜ਼ ਕਰੋਗੇ ਤੇ ਜਿਹੜੇ ਬੰਦੇ ਆਪਣੇ ਟਾਈਮ ਦੀ, ਜਿਹੜੇ ਬੱਚੇ ਆਪਣੇ ਟਾਈਮ ਦੀ ਮੈਨੇਜਮੈਂਟ ਨਹੀਂ ਕਰ ਸਕਦੇ, ਜਿਹੜਾ ਪਰਿਵਾਰ ਮੈਨੇਜਮੈਂਟ ਦੀ ਟਾਈਮ ਨਹੀਂ ਕਰ ਸਕਦਾ, ਉਹ ਕਦੀ ਬਹੁਤਾ ਤਰੱਕੀ ਨਹੀਂ ਕਰ ਸਕਦਾ। ਸੋ ਇਸ ਕਰਕੇ ਆਪਾਂ ਇਹਨਾਂ ਬੱਚਿਆਂ ਨੂੰ, ਕਿਉਂਕਿ ਮੈਨੂੰ ਸਮਝ ਆ ਕਿ ਹਰ ਪੇਰੈਂਟ ਜਿਹੜਾ ਉਹ ਬੱਚੇ ਦੀ ਤਰੱਕੀ ਨੂੰ ਲੋਚਦਾ, ਲੇਕਿਨ ਆਉਣ ਵਾਲਾ ਸਮਾਂ ਦੇਖ ਕੇ ਮੈਂ ਤਾਂ ਇਹ ਵੀ ਬੇਨਤੀ ਕਰੂੰਗਾ ਮੈਨੇਜਮੈਂਟ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਹੈ, ਉਹਦੇ ਵਿੱਚ ਕਿੱਤਾ ਮੁਖੀ ਆਪਾਂ ਪੜ੍ਹਾਈ ਜਿਹੜੀ ਕਰਵਾਈਏ, ਕਿਉਂਕਿ ਕਿੱਤਾ ਮੁਖੀ ਪੜ੍ਹਾਈ ਤੋਂ ਬਿਨਾਂ, ਕਿਉਂਕਿ ਅੱਜ ਮੈਂ ਤਿੰਨ ਮਹੀਨੇ ਲਈ ਐਜੂਕੇਸ਼ਨ ਮਿਨਿਸਟਰ ਬਣਿਆ ਸੀ, ਮੈਂ ਕੁਛ ਇੰਡਸਟਰੀਲਿਸਟ ਸੱਦ ਲਏ, ਕੁਛ ਐਜੂਕੇਸ਼ਨਿਸਟ ਸੱਦ ਲਏ। ਜਿਹੜਾ ਸਾਡਾ ਬੱਚਾ ਉਹ ਕਹਿੰਦਾ ਮੈਨੂੰ ਜੌਬ ਨਹੀਂ ਹੈ ਮੇਰੇ ਕੋਲ, ਜਿਹੜਾ ਇੰਡਸਟਰੀਲਿਸਟ ਹੈ ਉਹ ਕਹਿੰਦਾ ਮੇਰੇ ਕੋਲ ਬੱਚਾ ਨਹੀਂ ਆਉਂਦਾ ਜਿਹੜਾ ਮੇਰੀ ਇੰਡਸਟਰੀ ਨੂੰ ਲੈ ਕੇ ਤੁਰ ਸਕੇ। ਇਹਦਾ ਮਤਲਬ ਸਾਡਾ ਐਜੂਕੇਸ਼ਨ ਸਿਸਟਮ ਉਹਨੂੰ ਠੀਕ ਕਰਨ ਦੀ ਜ਼ਰੂਰਤ ਹੈ, ਉਹਨੂੰ ਪੋਜ਼ਿਟਿਵ ਪਾਸਿਓਂ ਦੇਖ ਕੇ ਲਿਆਉਣ ਦੀ ਜ਼ਰੂਰਤ ਹੈ, ਕਿਉਂਕਿ ਇਸ ਇਹ ਇਹ ਬੇਸਿਕਲੀ ਮੈਨੇਜਮੈਂਟ ਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਆਪਾਂ ਇਹਨੂੰ ਇੱਕ ਹਾਂ ਪੱਖੀ ਪਾਸੇ ਨੂੰ ਦੇਖੀਏ। ਕੋਈ ਨਾਮੁਮਕਿਨ ਨਹੀਂ ਹੈ ਕੋਈ ਚੀਜ਼ ਵੀ, ਸੱਚੀ ਗੱਲ ਤਾਂ ਇਹ ਹੈ। ਕਿਉਂਕਿ ਜਦੋਂ ਮੈਂ ਪਹਿਲੀ ਵਾਰੀ ਆਮ ਦੇਖੋ ਘਰਾਂ ਚੋਂ ਨਿਕਲ ਕੇ, ਮੈਂ ਸਾਢੇ ਕੁ ਸਤਾਰਾਂ ਸਾਲ ਦਾ ਸੀ ਜਦੋਂ ਪਹਿਲੀ ਵਾਰੀ ਇੰਡੀਆ ਟੀਮ 'ਚ ਆਇਆ, ਕਿਉਂਕਿ ਬਜ਼ੁਰਗ ਐਜੂਕੇਸ਼ਨ ਨਹੀਂ ਸੀ, ਖੇਤੀਬਾੜੀ ਕਰਦੇ ਸੀ, ਥੋੜ੍ਹੀ ਖੇਤੀ ਸੀ, ਤੇ ਮੈਨੂੰ ਲੱਗਦਾ ਸ਼ਹਿਰ ਜਾਣ ਜੋਗੇ ਵੀ ਨਹੀਂ ਸੀਗੇ। ਲੇਕਿਨ ਜਿਹੜੀ ਇੱਕ ਪੋਜ਼ਿਟਿਵ ਤੇ ਇੱਕ ਅਗਾਂਹ ਪੱਖੀ ਸੋਚ ਹੈ, ਕਿਉਂਕਿ ਮੈਂ ਕਈ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰ ਸਕਦਾ ਕਿ ਇਹ ਪੋਸੀਬਲ ਹੈਗਾ, ਕਿਉਂਕਿ ਬਹੁਤ ਅਸੀਂ ਕਹਿੰਦੇ ਆ ਕਿ ਇਹਦੀ ਸਿਫਾਰਿਸ਼ ਬੜੀ ਆ, ਉਹ ਹੋ ਗਿਆ, ਆਹ ਹੋ ਗਿਆ। ਆ ਜਿੰਨੀ ਹੁਣ ਇੰਡੀਆ ਦੀ ਟੀਮ ਹੈ ਜਿਹਦੇ ਵਿੱਚ ਦਸ ਮੁੰਡੇ punjab ਦੇ ਆ, ਮੈਂ ਜਦੋਂ ਡਾਇਰੈਕਟਰ ਸਪੋਰਟਸ ਬਣਿਆ ਤੇ ਇਹ ਉਦੋਂ ਦੇ ਬੂਟੇ ਲਾਏ ਹੋਏ ਆ, ਅੱਜ ਉਹ ਲੇਕਿਨ ਦਰਖਤ ਵੀ ਬਣੇ ਆ, ਉਹ ਛਾਂ ਵੀ ਦਿੰਦੇ ਆ। ਉਹਦੇ ਵਿੱਚੋਂ ਤਿੰਨ ਬੱਚੇ ਜਿਹੜੇ ਮੇਰੇ ਆਪਣੇ ਪਿੰਡ ਦੇ ਆ, ਤਿੰਨ ਬੱਚੇ ਮੈਡਲ ਲੈ ਕੇ ਆਏ। ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਯਾਰ ਆਪਾਂ ਕੁਝ ਸਮਾਜ ਦੇ ਵਿੱਚ ਯੋਗਦਾਨ ਪਾ ਰਹੇ ਹਾਂ। ਸੋ ਇਸ ਕਰਕੇ ਆਪਾਂ ਉਹਦੇ ਤੋਂ ਅੱਗੇ ਵਧੀਏ, ਕਿਉਂਕਿ ਆਪਣੇ ਬੱਚਿਆਂ ਨੂੰ ਅਗਾਂਹ ਵਧਾਉਣਾ ਇੱਕ ਟੀਚਰ ਦਾ ਔਰ ਇੱਕ ਪੇਰੈਂਟਸ ਦਾ ਬਹੁਤ ਵੱਡਾ ਰੋਲ ਆ ਉਹਦੇ ਵਿੱਚ, ਕਿਉਂਕਿ ਦੋ ਹੀ ਇਨਸਾਨ ਆ ਜਿਹੜੇ ਆਪਣੇ ਬੱਚੇ ਦੀ ਤਰੱਕੀ ਨੂੰ ਦੇਖ ਕੇ ਖੁਸ਼ ਹੁੰਦੇ ਆ। ਨਹੀਂ ਤਾਂ ਸਾਡਾ ਸਮਾਜ ਕਈ ਵਾਰੀ ਨਾ ਇੱਕ ਅਲੱਗ ਧਾਰਨਾ ਦਾ ਧਾਰਨੀ ਹੈਗਾ, ਲੇਕਿਨ ਇਹ ਦੋ ਇਨਸਾਨ ਆ ਜਿਹੜੇ ਆਪਣੇ ਬੱਚੇ ਦੀ ਜਦੋਂ ਤਰੱਕੀ ਹੁੰਦੀ ਆ ਉਹਦੇ ਵਿੱਚ ਖੁਸ਼ੀ। ਲੇਕਿਨ ਸਾਨੂੰ ਨੌਲੇਜ ਦਾ ਹੋਣਾ, ਡਿਸਪਲਿਨ ਦਾ ਹੋਣਾ, ਚੰਗੀ ਸੋਚ ਦਾ ਹੋਣਾ, ਇੱਕ ਪੋਜ਼ਿਟਿਵ ਸੋਚ ਦਾ ਹੋਣਾ, ਕਿਉਂਕਿ ਨਾ ਪੱਖੀ ਜਿੰਨਾ ਮਰਜ਼ੀ ਸੋਚ ਕੇ ਦੇਖ ਲਓ। ਮੈਂ ਥੋੜ੍ਹਾ ਬਹੁਤਾ, ਕਿਉਂਕਿ ਜਿਹੜਾ ਪਿਛਲੀ ਸਦੀ ਦਾ ਬਹੁਤ ਵਧੀਆ ਫਿਲਾਸਫਰ ਓਸ਼ੋ ਰਜਨੀਸ਼ ਔਰ ਸੰਤ ਸਿੰਘ ਮਸਕੀਨ ਜਾਂ ਇਹਨਾਂ ਲੋਕਾਂ ਨੂੰ ਸੁਣਦਾ ਹੁੰਦਾ ਕਿ ਹਾਂ ਪੱਖੀ ਤੇ ਨਾ ਪੱਖੀ ਦਾ ਕੀ ਨਜ਼ਰੀਆ। ਮੈਂ ਕੱਲ੍ਹ ਹੀ ਕਿਤੇ ਸੁਣ ਰਿਹਾ ਸੀਗਾ ਕਿ ਇੱਕ ਰਾਜੇ ਦੇ ਦੋ ਬੱਚੇ ਸੀ, ਇੱਕ ਹਾਂ ਪੱਖੀ ਸੀ, ਇੱਕ ਨਾ ਪੱਖੀ ਸੀ। ਤੇ ਰਾਜੇ ਨੇ ਇਹ ਸੋਚਿਆ ਵੀ ਜਿਹੜਾ ਹਾਂ ਪੱਖੀ ਆ ਉਹਨੇ ਤਾਂ ਕੁਛ ਨਾ ਕੁਛ ਕਰ ਲੈਣਾ, ਲੇਕਿਨ ਨਾ ਪੱਖੀ ਨੂੰ ਮੈਂ ਸਾਰਾ ਕੁਛ ਦੇ ਦੇਣਾ। ਉਹਨੇ ਉਹਨੂੰ ਆਪਣੀ ਸਾਰਾ ਹੀ ਸਲਤ ਸਲਤਨਤ ਜਿਹੜੀ ਉਹ ਦੇ ਦਿੱਤੀ, ਤੇ ਜਿਹੜਾ ਨਾ ਪੱਖੀ ਸੀ ਉਹਨੂੰ ਇੱਕ ਘੋੜਾ ਦੇ ਦਿੱਤਾ ਤੇ ਇੱਕ ਇੱਕ ਲਿੱਦ ਦਾ ਕਮਰਾ ਭਰਿਆ ਹੋਇਆ ਦੇ ਦਿੱਤਾ। ਤੇ ਜਦੋਂ ਦੋ ਕੁ ਮਹੀਨਾ ਬਾਅਦ ਆਪਣੇ ਬੱਚਿਆਂ ਕੋਲ, ਦੋਨਾਂ ਮੁੰਡਿਆਂ ਕੋਲ ਗਿਆ, ਜਿਹੜਾ ਤਾਂ ਜਿਹਨੂੰ ਤਾਂ ਸਾਰਾ ਕੁਝ ਦਿੱਤਾ ਸੀ ਉਹ ਬੜਾ ਉਦਾਸ ਸੀ ਵੀ ਮੈਂ ਇਹਦਾ ਕੀ ਕਰਾਂ, ਮੈਨੂੰ ਤਾਂ ਬੜੀ ਤਕਲੀਫ ਦੇ ਵਿੱਚ ਪਾਤਾ, ਮੈਨੂੰ ਆ ਸਾਰਾ ਕੁਝ ਦੇ ਦਿੱਤਾ। ਲੇਕਿਨ ਜਿਹੜਾ ਹਾਂ ਪੱਖੀ ਸੀ, ਜਿਹਨੂੰ ਸਿਰਫ ਇੱਕ ਘੋੜਾ ਤੇ ਲਿੱਦ ਦਿੱਤੀ ਸੀ, ਉਹਨਾਂ ਲਿੱਦ ਨੂੰ ਬਹੁਤ ਮਿਹਨਤ ਨਾਲ ਫਰੋਲਣ ਡਿਆ ਸੀ। ਉਹ ਕਹਿੰਦਾ ਵੀ ਤੂੰ ਕੀ ਕਰ ਰਿਹਾ? ਉਹ ਕਹਿੰਦਾ ਮੈਂ ਇਹ ਦੇਖ ਰਿਹਾ ਵੀ ਇਹ ਲਿੱਦ ਜਿਹੜੀ ਆ ਇੱਕ ਘੋੜੇ ਦੀ ਨਹੀਂ ਹੋ ਸਕਦੀ, ਇੱਕ ਘੋੜਾ ਹੋਰ ਕਿਤੇ ਹੋਣਾ, ਕਿਉਂਕਿ ਇਨਸਾਨ ਕੋਲ ਐਨਰਜੀ ਬਹੁਤ ਹੈ ਜੇ ਉਹ ਪੋਜ਼ਿਟਿਵਲੀ ਯੂਜ਼ ਕਰ ਸਕੇ।
ਔਰ ਜਿਹੜਾ ਚੰਗਾ ਕਿਰਦਾਰ ਹੈ, ਅੱਜ ਤਾਂ ਸਾਡੇ ਸੱਚੀ ਗੱਲ ਹੈ, ਮੈਂ ਮੇਰੇ ਦੋਸਤ ਦਵਿੰਦਰਪਾਲ ਹੋਣਾਂ ਨਾਲ ਆਉਂਦਾ ਹੋਇਆ ਹੱਸ ਰਿਹਾ ਸੀਗਾ ਕਿ ਸਾਡੀ ਡੈਮੋਕ੍ਰੇਸੀ ਰਹਿ ਕਾਹਦੀ ਗਈ ਵੀ ਇੱਕ ਸਰਪੰਚ ਨੂੰ ਇੱਕ ਛੋਟਾ ਥਾਣੇਦਾਰ ਹੀ ਦਬਾਈ ਫਿਰਦਾ, ਇੱਕ ਸਰਪੰਚ ਨੂੰ ਪੰਚਾਇਤ ਸੈਕਟਰੀ ਨਹੀਂ ਕਿਤੇ ਸਿੱਧਾ ਹੋਣ ਦਿੰਦਾ। ਤੇ ਸੱਚ ਕਹਿਣਾ ਵੀ ਔਖਾ ਆ ਤੇ ਸੱਚ ਸੁਣਨਾ ਵੀ ਔਖਾ ਆ। ਤੇ ਜਿਹੜੀ ਫਿਲਾਸਫੀ ਤੇ ਆਪਾਂ ਚੱਲਦੇ ਆ, ਜਿਹੜੇ ਗੁਰੂਆਂ ਨੇ, ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰ ਲਈਏ, ਪੰਜ ਸਾਲ ਦਾ ਤੇ ਸੱਤ ਸਾਲ ਦਾ ਉਹਨਾਂ ਦੇ ਸਾਹਿਬਜ਼ਾਦੇ, ਜੇ ਉਹਨਾਂ ਨੇ ਸੱਚ ਲਈ ਖੜੇ ਰਹੇ ਆ, ਅਸੀਂ ਤਾਂ ਕਈ ਵਾਰੀ ਬਹੁਤ ਛੋਟ ਛੋਟੀਆਂ ਗੱਲਾਂ ਤੇ ਮੈਨੂੰ ਲੱਗਦਾ ਜਿੱਥੇ ਜਿੱਥੇ ਵੀ ਹੁੰਨੇ ਆ ਉਹ ਵੇਚਣ ਨੂੰ ਤੁਰੇ ਫਿਰਦੇ ਹੁੰਨੇ ਆ ਵੀ ਮੇਰੇ ਕੋਲੋਂ ਖਹਿੜਾ ਛਡਾਓ, ਮੈਂ ਤਾਂ ਨਹੀਂ ਖੜ ਸਕਦਾ। ਜੇ ਇਹੋ ਜਿਹਾ ਸਾਡਾ ਸਮਾਜ ਹੋ ਜਾਊਗਾ ਫਿਰ ਡੈਮੋਕ੍ਰੇਸੀ ਰਹਿਣੀ ਨਹੀਂ ਹੈ। ਇਹ ਗੁਲਾਮੀ ਦੀਆਂ ਨਿਸ਼ਾਨੀਆਂ। ਮੈਂ ਸੱਚੀ ਗੱਲ ਹੈ, ਕਈ ਵਾਰੀ ਮੈਨੂੰ ਇਹ ਮਹਿਸੂਸ ਹੁੰਦਾ ਕਿ ਯਾਰ ਜਿਹੜੇ ਸਾਡੇ ਪੁਰਖੇ ਸੀ, ਜਿਨ੍ਹਾਂ ਨੇ ਇੰਨਾ ਕੁਝ ਸਾਡੇ ਲਈ ਕਰ ਦਿੱਤਾ ਸੀ, ਅੱਜ ਤਾਂ ਅਸੀਂ ਸਿਰਫ ਕੀ ਕਰਨਾ ਕੀ ਆ, ਅਸੀਂ ਸੱਚ ਤੇ ਝੂਠ ਦੇ ਨਾਲ ਖੜਾ ਹੋਣਾ। ਅਸੀਂ ਸਾਰੇ ਹੀ ਲਗਭਗ, ਸਾਡੀ ਪੁਲਿਸ ਦੇਖ ਲਓ, ਸਾਡੀ ਐਡਮਿਨਿਸਟ੍ਰੇਸ਼ਨ ਦੇਖ ਲਓ, ਸਾਡੇ political ਲੋਕ ਦੇਖ ਲਓ, ਯਾਰ ਸੱਚ ਤਾਂ ਬੋਲ ਲਈਏ ਆਪਾਂ, ਆਪਾਂ ਠੀਕ ਪਾਸੇ ਨੂੰ ਤਾਂ ਤੁਰ ਲਈਏ। ਲੇਕਿਨ ਜਿਸ ਦਿਨ ਆਪਾਂ ਸਾਰੇ ਲੋਕ ਇਹ ਡਿਸਾਈਡ ਕਰ ਲਾਂਗੇ ਕਿ ਅਸੀਂ ਚੰਗੀ ਚੀਜ਼ ਤੇ ਪਹਿਰਾ ਦੇਣਾ, ਇਹ ਇਹ ਸਮਾਜ ਦੇ ਵਿੱਚ ਕੋਈ ਬਹੁਤੀਆਂ ਸਮੱਸਿਆਵਾਂ ਆਉਣਗੀਆਂ ਨਹੀਂ। ਕਿਉਂਕਿ ਜਦੋਂ ਗੋਰਿਆਂ ਦਾ ਰਾਜ ਆਇਆ ਨਾ, ਤੇ ਆਰਮੀ ਵੀ ਆਪਣੀ ਸੀ ਤੇ ਲੋਕ ਵੀ ਆਪਣੇ ਸੀ, ਤੇ ਆਰਮੀ ਕੁੱਟਦੀ ਸੀ ਤੇ ਆਪਣੇ ਖਾਂਦੇ ਸੀ। ਇਹ ਦੁਨੀਆ ਤੇ ਪਹਿਲੀ ਮਿਸਾਲ ਹੈ, ਦੁਨੀਆ ਦੇ ਉੱਤੇ ਹੋਰ ਕੋਈ ਇਹੋ ਜਿਹੀ ਮਿਸਾਲ ਨਹੀਂ ਹੈ। ਔਰ ਕਦੀ ਵੀ ਲੱਖ ਬੰਦੇ ਤੋਂ ਵੱਧ ਨਹੀਂ ਹੋਏ, ਤੇ ਆਪਾਂ ਤੇਤੀ ਚੌਂਤੀ ਕਰੋੜ ਸੀ ਜਿੱਦਣ ਆਪਾਂ ਆਜ਼ਾਦ ਵੀ ਹੋਏ। ਅੱਜ ਵੀ ਹਜੇ ਹਜ਼ਾਰ ਬਾਰਾਂ ਸੌ ਸਾਲ ਦੀ ਗੁਲਾਮੀ ਦੇ ਵਿੱਚੋਂ ਸਾਡੇ ਜੀਨਸ ਨਹੀਂ ਨਿਕਲ ਰਹੇ। ਅਸੀਂ ਕਹਿਣ ਨੂੰ ਕਈ ਵਾਰੀ ਸੋਚਦੇ ਆ ਵੀ ਅਸੀਂ ਆਜ਼ਾਦ ਹੈ। ਜੇ ਪੱਤਰਕਾਰ ਸਾਫ਼ ਲਿਖ ਨਹੀਂ ਸਕਦਾ, ਪੋਲੀਟੀਸ਼ੀਅਨ ਸਾਫ਼ ਕਹਿ ਨਹੀਂ ਸਕਦਾ, ਬਿਊਰੋਕਰੈਟ ਸਾਫ਼ ਸੁਥਰਾ ਐਡਮਿਨਿਸਟ੍ਰੇਸ਼ਨ ਨਹੀਂ ਦੇ ਸਕਦਾ ਤੇ ਜੁਡੀਸ਼ਰੀ ਆਪਣੀ ਜੱਜਮੈਂਟ ਨਹੀਂ ਦੇ ਸਕਦੀ, ਉਹ ਸਮਾਜ ਜਿਹੜਾ ਹੈ ਕਿਤੇ ਨਾ ਕਿਤੇ ਮਾੜੇ ਪਾਸੇ ਨੂੰ ਤੁਰ ਰਿਹਾ। ਸੋ ਅੱਜ ਸਾਰੇ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਔਰ ਇਹ ਇਹ ਵੀ ਨਾ ਸੋਚਿਓ ਵੀ ਇਕੱਲਾ ਕੋਈ ਕੀ ਕਰੂਗਾ। ਮੈਨੂੰ ਇਹ ਕੋਈ ਬਹੁਤੀ ਸਮੱਸਿਆ ਨਹੀਂ ਲੱਗਦੀ। ਜਦੋਂ ਚੰਗੇ ਲੋਕ ਤੁਰਦੇ ਆ ਨਾ, ਕਾਫਲਾ ਬਣ ਜਾਂਦਾ।
ਸੋ ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰਨੀ ਹੈ ਕਿ ਇਹ ਜਿਹੜੀ ਯੰਗ ਪੀੜ੍ਹੀ ਆ, ਇਹਨਾਂ ਨੇ ਸਾਡੇ ਸਮਾਜ ਨੂੰ ਕੱਲ੍ਹ ਨੂੰ ਸੰਭਾਲਣਾ, ਔਰ ਜੋ ਤੁਸੀਂ ਇਹਨਾਂ ਨੂੰ ਸਿਖਾਓਗੇ ਉਹੀ ਇਹਨਾਂ ਨੇ ਹੌਲੀ ਹੌਲੀ ਸਿੱਖ ਕੇ ਤੇ ਸਮਾਜ ਦੇ ਵਿੱਚ ਵਿਚਰਨ ਦਾ ਜਿਹੜਾ ਉਹ ਆਪਣਾ ਯੋਗਦਾਨ ਪਾਉਣਾ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।